ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਸਵੇਰ ਦਾ ਟਾਈਮ ਹੈ ਜੀ, ਵੇਖੋ ਅੰਮ੍ਰਿਤ ਵੇਲੇ ਦਾ ਦ੍ਰਿਸ਼। ਤੇ ਆਪਾਂ ਪੱਠੇ ਪਾ ਲਏ ਆ, ਪਸ਼ੂ ਬਾਹਰ ਕੱਢਤੇ ਆ, ਨਵਾਏ ਨਹੀਂ ਗੇ ਹਜੇ ਜੀ। ਸੁਬਾਹ ਠੰਡ ਸੀ ਕੁਛ, ਇਹ ਗੋਹਾ ਘੱਟ ਲਿਬੜੀਆਂ ਸੀਗੀਆਂ, ਚੱਲ ਮੈਂ ਕਿਹਾ ਫਿਰ ਠਹਿਰ ਕੇ ਨਵਾ ਦਾਂਗੇ। ਤੇ ਪੱਠੇ ਪਾਤੇ ਆ ਆਪਾਂ, ਇਹਨਾਂ ਨੇ ਪੱਠੇ ਖਾ ਲਏ। ਹੁਣ ਆਪਣੀ ਚੋਣ ਦੀ, ਧਾਰਾਂ ਚੋਣ ਦੀ ਤਿਆਰੀ ਆ ਜੀ। ਤੇ ਇੱਧਰ ਆਪਾਂ ਸੁੰਬਰ ਸੁੱਟਤਾ, ਬੱਠਲ ਦੋ ਸੀਗੇ ਜਿਹੜੇ ਭਰ ਕੇ ਰੱਖਤੇ, ਕਿਉਂਕਿ ਜੀ ਕੰਮ ਵਾਲੀ ਨਹੀਂ ਹੁਣ ਸੁਬਾਹ ਦੇ ਟਾਈਮ ਆਉਂਦੀ, ਦਿਨ ਛੋਟੇ ਕਰਕੇ ਉਹਨੂੰ ਵੀ ਸਕੂਲ ਚੋਂ ਲੇਟ ਹੋ ਜਾਂਦੀ ਆ, ਤਾਂ ਕਰਕੇ ਉਹ ਸ਼ਾਮ ਨੂੰ ਆਉਂਦੀ ਹੈ। ਤੇ ਫਿਰ ਆਪਾਂ ਪਸ਼ੂ ਅੰਦਰ ਬੰਨ੍ਹਣੇ ਹੁੰਦੇ ਆ ਤੇ ਪਸ਼ੂ ਲਿਬੜਦੇ ਆ ਮੁੜ ਕੇ ਤੇ ਔਖਾ, ਤਾਂ ਕਰਕੇ ਆਪ ਹੀ ਸਾਫ਼ ਸਫਾਈਆ ਕਰਤਾ ਜੀ ਸਾਰਾ। ਇੱਧਰ ਆਪਣੇ ਪੱਠੇ ਵੱਢ ਕੇ ਰੱਖੇ ਹੋਏ ਆ ਤੇ ਅੱਡਾ ਖਾਲੀ ਕੀਤਾ। ਜਿਹੜੇ ਆ ਦੋ ਟੋਕਰੇ, ਇਹਨਾਂ ਦੇ ਦੋਵਾਂ ਮੱਝਾਂ ਦੀ ਧਾਰ ਚੋ ਲੈਣੀ ਆ ਜੀ, ਪਹਾੜਾ ਪਾ ਕੇ ਇਹਨਾਂ ਇਹਦੇ ਉੱਤੇ, ਹਰਿਆਂ ਦੇ ਉੱਪਰ। ਤੇ ਹੋਰ ਸੁਣਾਓ ਜੀ ਤੁਸੀਂ? ਆਪਣੀ ਮੱਝ ਹੁਣ ਠੀਕ ਆ, ਕਾੜ੍ਹੇ ਚੱਲ ਰਹੇ ਆ, ਫਿਰ ਇਹਨੂੰ ਖੁਰਾਕ ਸਟਾਰਟ ਕਰਾਂਗੇ, ਲੇਟੀ ਪਾਉਣੀ ਸਟਾਰਟ ਕਰਾਂਗੇ। ਤੇ ਇੰਨਾ ਕੰਮ ਸੀ ਸੁਬਾਹ ਦਾ ਜੀ। ਤੇ ਮੱਛਰਦਾਨੀ ਪਹਿਲਾਂ ਆਪਾਂ ਲਾਉਣ ਲੱਗੇ ਸੀ, ਪਰ ਨਹੀਂ, ਹੁਣ ਮੱਛਰ ਹੈਗਾ, ਫਿਰ ਮੀਂਹ ਪੈ ਗਿਆ ਕਰਕੇ, ਤਾਂ ਕਰਕੇ ਤੇ ਆਪਾਂ ਮੱਛਰਦਾਨੀ ਲਾ ਲੈਂਦੇ ਹਾਂ। ਇਹ ਵਿਚਾਰੀਆਂ ਆਰਾਮ ਨਾਲ ਬਹਿ ਜਾਂਦੀਆਂ, ਫਿਰ ਬਾਹਰ ਔਖਾ ਕਰਦੀਆਂ ਸੀ। ਇੱਕ ਦਿਨ ਝੋਟੀ ਖੁੱਲ੍ਹ ਕੇ ਫੇਰ ਦਾਣਾ ਖਾ ਗਈ। ਦਾਣਾ ਚੱਲ ਉਹਨੇ ਘੱਟ ਖਾਧਾ, ਪੱਠੇ ਹੀ ਖਾਧੇ, ਬਚਤ ਹੋ ਗਈ ਕਿਉਂਕਿ ਸੂਣ ਵਾਲੀ ਆ। ਤੇ ਬਾਹਰ ਮੱਛਰ ਲੜਦਾ ਕਰਕੇ ਤੇ ਫਿਰ ਉਹ ਮਾਰਿਆ ਹੋਣਾ ਹਜੋਕਾ ਸੰਗਲ ਨੂੰ ਕਿਤੇ, ਸੰਗਲ ਤੜਾ ਗਈ ਉਹ, ਪਰ ਇਕੱਲੇ ਪੱਠਿਆਂ ਨਾਲ ਹੀ ਰੱਜ ਗਈ, ਬਾਹਲੀ ਖਰਾਬੀ ਨਹੀਂ ਕੀਤੀ ਉਹਨੇ। ਅੱਗੇ ਦਾਣਾ ਖਾ ਗਈ ਸੀ ਤੇ ਆਪਾਂ ਨੂੰ ਕਾਫੀ ਪਰੇਸ਼ਾਨੀ ਹੋਈ ਸੀ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ, ਤੇ ਕੱਢ ਲਈਏ ਧਾਰਾਂ। ਤੇ ਲਓ ਜੀ, ਸੱਤ ਵੱਜ ਗਏ ਆ ਤੇ ਆਪਾਂ ਪਸ਼ੂ ਨਵਾ ਪਿਆ ਕੇ, ਧਾਰਾਂ ਕੱਢ ਕੇ ਤੇ ਅੰਦਰ ਕਰਤੇ ਆ। ਆਹ ਗੋਹੇ ਦੇ ਬੱਠਲ ਪਿਛਾਂਹ ਨੂੰ ਹਟਾ ਤੇ, ਉਹ ਚੱਕ ਲੂਗੀ ਆ ਕੇ, ਤੇ ਨਾਲੇ ਪਸ਼ੂ ਨਹੀਂ ਲਿਬੜਦੇ, ਨਾਲੇ ਸਫਾਈ ਹੋ ਗਈ, ਨਾਲੇ ਉਹਨੂੰ ਸੌਖਾ ਹੋ ਜਾਊਗਾ ਜੀ। ਤੇ ਆਪਾਂ ਦੁੱਧ ਚਾਹ ਬਣਾ ਕੇ ਪੀ ਲਿਆ ਵਾ ਤੇ ਇੱਧਰ ਵੀ ਸਾਫ ਸਫਾਈ ਕਰਤੀ ਹੈ। ਤੇ ਹੁਣ ਇਹ ਖੜ੍ਹੇ ਆ, ਜਿਹੜੇ ਪੱਠੇ ਆ ਮਾੜੇ ਮੋਟੇ ਖਾ ਲੈਣਗੇ ਤੇ ਮੁੜ ਕੇ ਬਹਿ ਜਾਣਗੇ। ਉਹ ਤਾਂ ਖਾ ਹੀ ਚੁੱਕੀਆਂ ਸਾਰੇ, ਕਿਉਂਕਿ ਇਹਨਾਂ ਨੂੰ ਫੀਡ ਚੱਲਦੀ ਹੈ ਸੂਣ ਵਾਲੀਆਂ ਕਰਕੇ। ਇਹਨਾਂ ਦੋਵਾਂ ਨੂੰ, ਉਹਨਾਂ ਨੂੰ ਦੋਵਾਂ ਨੂੰ ਦਾਣਾ ਚੱਲਦਾ ਵਾ, ਉਹ ਤਾਂ ਦੁੱਧ ਦਿੰਦੀਆਂ ਵਾ। ਤੇ ਆਪਣੇ ਦੋ ਹੀ ਆ, ਇੱਕ ਝੋਟੀ ਨੇ ਜਿਹੜੀ ਫਲ ਸਿੱਟਿਆ ਸੀ ਉਹ ਤੇ ਇੱਕ ਦੂਜੀ ਜਿਹੜੀ ਬਣੀ ਨਹੀਂ ਹਜੇ। ਤੇ ਇੰਨੇ ਆਪਣੇ ਕੰਮ ਧੰਦੇ ਸੀ ਜੀ। ਤੇ ਹੁਣ ਆਪਾਂ ਜਾਂਦੇ ਹਾਂ ਫਰੈਸ਼ ਹੋ ਕੇ ਗੁਰਦੁਆਰਾ ਸਾਹਿਬ ਤੇ ਆ ਕੇ ਪਕਾ ਲਾਂਗੇ ਰੋਟੀ। ਤੇ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ।
ਜੀ ਆਪਾਂ ਆ ਗਏ ਹਾਂ ਆਪਣੇ ਪਸ਼ੂਆਂ ਦੇ ਵਿੱਚ ਤੇ ਇਹ ਹਜੇ ਬੈਠੇ ਆ ਕਿਉਂਕਿ ਮੌਸਮ ਠੰਡਾ ਹੋ ਗਿਆ, ਇਹਨਾਂ ਨੂੰ ਵੀ ਬਹੁਤਾ ਹੁੰਦਾ ਨਹੀਂਗਾ ਹੁਣ ਵੀ ਪਾਣੀ ਦਾ। ਅੱਗੇ ਪਾਣੀ ਦੀ ਪਸ਼ੂ ਨੂੰ ਤਿਹਾਤ ਵੀ ਲੱਗਦੀ, ਪਸ਼ੂ ਉੱਠਦਾ ਵਾ। ਤੇ ਆਪਾਂ ਹੁਣ ਪਾ ਲਈਏ ਪੱਠੇ। ਸੁਬਾਹ ਆਪਾਂ ਟਾਈਮ ਨਾਲ ਵਿਹਲੇ ਤਾਂ ਹੋ ਗਏ ਜੀ ਸੀ ਹੋ ਗਏ ਸੀ ਜੀ, ਤੇ ਮੁੜ ਕੇ ਇੱਕ ਵਿੱਚੋਂ ਫੋਨ ਆ ਗਏ ਮੈਨੂੰ ਜ਼ਰੂਰੀ ਦੋ ਤਿੰਨ, ਤੇ ਉਸ ਤੋਂ ਬਾਅਦ ਆਪਾਂ ਲਾਈਵ ਤਿੰਨ ਚਾਰ ਘੰਟੇ ਰਹੇ ਅੱਜ, ਤੇ ਤਾਂ ਕਰਕੇ ਬਾਅਦ ਚ ਬਲੌਗ ਦਾ ਟਾਈਮ ਨਹੀਂ ਰਿਹਾ ਬਣਾਉਣ ਦਾ, ਵੀਡੀਓ ਬਣਾਉਣ ਦਾ। ਹੁਣ ਆਪਾਂ ਆਏ ਆ ਪਸ਼ੂਆਂ ਦੇ ਵਿੱਚ ਤੇ ਹੁਣ ਆਪਾਂ ਇਹਨਾਂ ਨੂੰ ਪਾ ਦਈਏ ਪੱਠੇ ਤੇ ਨਾਲੇ ਮੱਝ ਨੂੰ ਰੱਖਣਾ ਕਾੜਾ। ਉਸ ਤੋਂ ਬਾਅਦ ਜੀ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ, ਕਿਉਂਕਿ ਸਾਰੀਆਂ ਉੱਠ ਖੜੀਆਂ, ਇਹ ਗੋਹਾ ਕਰ ਲੈਣਗੀਆਂ ਤੇ ਸਾਰਾ ਹੀ ਆਪਾਂ ਇੱਕ ਵਾਰ ਹੀ ਗੋਹਾ ਇਕੱਠਾ ਕਰ ਦਾਂਗੇ। ਪਲੀਜ਼ ਮੇਰੇ ਚੈਨਲ ਨੂੰ ਜੁਆਇਨ ਜ਼ਰੂਰ ਕਰਿਆ ਕਰੋ ਜਿਹੜੇ ਨਿਊ ਹੁੰਦੇ ਆ, ਤੇ ਵੀਡੀਓ ਨੂੰ ਫੁੱਲ ਵਾਚ ਕਰਕੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ। ਤੁਹਾਡੀ ਸਪੋਰਟ ਦੀ ਲੋੜ ਹੈ ਮੈਨੂੰ। Thank you ਜੀ। ਗੱਲ ਕਰਦੇ ਹਾਂ ਥੋੜ੍ਹੀ ਦੇਰ ਬਾਅਦ। ਪਸ਼ੂ ਪਾਣੀ ਪਿਆ ਕੇ ਆਪਾਂ ਬਾਹਰ ਕੱਢਤੇ ਆ ਜੀ ਤੇ ਗੋਹਾ ਇਕੱਠਾ ਕਰਤਾ। ਹੁਣ ਲੱਗੀ ਆ ਮੈਂ ਪੱਠੇ ਕੁਤਰਨ। ਪੱਠੇ ਕੁਤਰ ਕੇ ਪਾ ਕੇ ਤੇ ਫਿਰ ਆਪਾਂ ਕਰਾਂਗੇ ਸ਼ਾਮ ਦਾ ਕੰਮ ਰਸੋਈ ਦਾ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਪਲੀਜ਼ ਮੇਰੇ ਚੈਨਲ ਨੂੰ ਜੁਆਇਨ ਜ਼ਰੂਰ ਕਰ ਲਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਵੀਡੀਓ ਤੇ ਕਰ ਦਿਆ ਕਰੋ ਤੇ ਸ਼ੇਅਰ ਵੀ ਗਾਂਹ ਕਰ ਦਿਆ ਕਰੋ। Thank you ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਹੈ ਜੀ। ਠੀਕ ਹੈ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਓਕੇ ਜੀ, ਬਾਏ।